ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਆਪਾਂ ਤੁਹਾਨੂੰ ਬਾਗਬਾਨੀ ਬਾਰੇ ਥੋੜਾ ਜਿਹਾ ਨੁਸਖਾ ਦੱਸਾਂਗੇ ਆਪਾਂ ਜਿਵੇਂ ਅਜਮਾਇਆ ਹੋਇਆ ਹਨਾ। ਆਪਾਂ ਹਮੇਸ਼ਾ ਉਹ ਚੀਜ਼ ਦੱਸਦੇ ਹਾਂ ਜਿਹੜੀ ਆਪਾਂ ਵਰਤੀ ਹੈ ਤੇ ਉਹਦਾ ਰਿਜ਼ਲਟ ਚੰਗਾ ਹੈ। ਤੇ ਜਿਵੇਂ ਹੁਣ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਆੜੂਆਂ ਦੇ ਬੂਟੇ, ਆਲੂ ਬੁਖਾਰਿਆਂ ਦੇ ਬੂਟੇ, ਤੇ ਇਹਨਾਂ ਨੂੰ ਫਲ ਲੱਗਿਆ ਹੋਇਆ, ਵਧੀਆ ਭਰਪੂਰ ਫਲ ਆਇਆ ਹੋਇਆ ਤੇ ਹਰੇ ਭਰੇ ਦਿਖ ਰਹੇ ਆ। ਜੇ ਤੁਸੀਂ ਵੀ ਆਪਣੇ ਘਰੇ ਕੋਈ ਫਲਦਾਰ ਪੌਦੇ ਲਾਏ ਹੈ ਜਾਂ ਕੋਈ ਲਾਉਣਾ ਚਾਹੁੰਦੇ ਹੋ, ਉਹਨਾਂ ਦੀ ਚੰਗੀ ਗਰੋਥ ਲਈ ਕੀ ਕਰਨਾ, ਚੰਗੀ ਫੋਟ ਆਵੇ, ਚੰਗੀ ਗਰੋਥ ਆਵੇ, ਉਹਦੇ ਬਾਰੇ ਆਪਾਂ ਤਰੀਕਾ ਤੁਹਾਨੂੰ ਥੋੜਾ ਜਿਹਾ ਦੱਸਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੰਗਾ ਲੱਗੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਤੇ ਆਪਾਂ 21 ਤਰ੍ਹਾਂ ਦੇ ਫਲਾਂ ਦੇ ਪੌਦੇ ਲਾਏ ਹੋਏ ਆ, ਅਗਲੀਆਂ ਵੀਡੀਓ ਦੇ ਵਿੱਚ ਆਪਾਂ ਉਹਨਾਂ ਪੌਦਿਆਂ ਨੂੰ ਦਿਖਾਵਾਂਗੇ ਕਿੱਥੋਂ ਲਿਆਏ ਆ ਤੇ ਉਹਨਾਂ ਨੇ ਫਲ ਕਿਵੇਂ ਚੱਕਿਆ, ਕਿਹੜੇ ਪੌਦੇ ਨੇ ਫਲ ਨਹੀਂ ਚੱਕਿਆ, ਗਰੋਥ ਕਿਵੇਂ ਹੈ, ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ। ਤੇ ਅਗਲੀ ਸਲਾਈਡ ਤੇ ਚੱਲਦੇ ਹਾਂ ਤੇ ਜਾਣਦੇ ਹਾਂ ਉਹ ਤਰੀਕਾ ਆਪਾਂ ਕਿਵੇਂ ਬਣਾ ਸਕਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਤੁਹਾਨੂੰ ਇੱਕ ਰਾਮਬਾਣ ਤਰੀਕਾ ਦੱਸਾਂਗੇ ਆਪਾਂ, ਜਿਵੇਂ ਘਰਾਂ 'ਚ ਫਲਦਾਰ ਪੌਦੇ ਲਾਉਣੇ ਆ ਤੇ ਕਿਸੇ ਵੀ ਤਰ੍ਹਾਂ ਦੇ ਪੌਦੇ ਜਿਨ੍ਹਾਂ ਦੀ ਗਰੋਥ ਚੰਗੀ ਹੋਵੇ, ਉਹਦੇ ਲਈ ਆਪਾਂ ਤੁਹਾਨੂੰ ਇੱਕ ਰਾਮਬਾਣ ਤਰੀਕਾ ਦੱਸਦੇ ਹਾਂ। ਤੇ ਆਪਾਂ ਨੂੰ ਕੀ ਕੀ ਚੀਜ਼ਾਂ ਉਹਦੇ ਲਈ ਚਾਹੀਦੀਆਂ, ਘਰੇਲੂ ਸਮੱਗਰੀ ਦੇ ਬਣ ਜਾਂਦਾ, ਆਪਾਂ ਨੂੰ ਘਰੇ ਮਿਲ ਜਾਂਦੀ ਸਾਰੀ ਸਮੱਗਰੀ। ਤੇ ਉਹਦੇ ਲਈ ਆਪਾਂ ਨੂੰ ਇੱਕ ਇਦਾਂ ਡਰਮ ਚਾਹੀਦਾ ਹੋਣਾ, ਉਹ ਹਰੇਕ ਦੇ ਘਰੇ ਹੁੰਦਾ ਤਕਰੀਬਨ। ਤੇ ਇਹ ਜਿਹੜਾ ਡਰਮ ਹੈ ਇਹ ਆਪਾਂ 50 ਲੀਟਰ ਦਾ ਲਿਆ ਕਿਉਂਕਿ ਆਪਣੇ ਕੋਲ 30 ਪੌਦੇ ਆ। ਜਿਹੜਾ ਮਿਸ਼ਰਣ ਤਿਆਰ ਕਰਨਾ ਆਪਾਂ 1 ਲੀਟਰ ਇੱਕ ਪੌਦੇ ਦੇ ਹਿਸਾਬ ਨਾਲ ਤਿਆਰ ਕਰਨਾ ਤੇ ਆਪਣੇ ਕੋਲ 30 ਪੌਦੇ ਦਾ 30 ਲੀਟਰ ਦਾ ਇਹਨੂੰ ਤਿਆਰ ਕਰਾਂਗੇ ਤਾਂ ਜੋ ਹਰੇਕ ਪੌਦੇ ਨੂੰ 1-1 ਲੀਟਰ ਇਹ ਮਿਸ਼ਰਣ ਆ ਜੇ। ਇਹਨੂੰ ਤਿਆਰ ਕਰਨ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਇਹ ਜਿਹੜਾ ਤਰੀਕਾ ਹੈ ਇਹ ਆਮ ਤੌਰ ਤੇ ਮਾਲੀ ਜਿਹੜੇ ਆਪਾਂ ਨੂੰ ਨਹੀਂ ਦੱਸਦੇ, ਤੇ ਇਹ ਆਪਾਂ ਨੂੰ ਕਿਸੇ ਬਾਗਬਾਨੀ ਵਾਲੇ ਦੋਸਤ ਮਿੱਤਰ ਨੇ ਦੱਸਿਆ ਵੀ ਇਸ ਤਰੀਕੇ ਨਾਲ ਤੁਸੀਂ ਆਪਣੇ ਜਿਹੜੇ ਘਰੇ ਫਲਦਾਰ ਪੌਦੇ ਲੱਗੇ ਹੋਏ ਆ ਜਾਂ ਹੋਰ ਪੌਦੇ, ਉਹਨਾਂ ਦੀ ਚੰਗੀ ਗਰੋਥ ਤੇ ਚੰਗਾ ਫਲ ਲੈਣ ਲਈ ਇਹ ਵਰਤ ਸਕਦੇ ਆ। ਤੇ ਉਹਦੇ ਲਈ ਆਪਾਂ ਜਿਵੇਂ ਆਪਾਂ 35 ਲੀਟਰ ਪਾਣੀ ਲੈਣਾ, 30 ਲੀਟਰ ਪਾਣੀ ਲੈਣਾ, ਤਾਂ ਆਪਾਂ ਨੂੰ 3 ਕਿਲੋ ਗੁੜ, ਠੀਕ ਹੈ ਜੀ, ਇਹ ਗੁੜ ਆਪਾਂ ਨੂੰ ਮਿਲ ਜਾਂਦਾ ਘਰੋਂ, ਇਹ 3 ਕਿਲੋ ਗੁੜ ਆਪਾਂ ਵਰਤਣਾ। ਫਿਰ ਆਪਾਂ ਸਰੋਂ ਲੈਣੀ ਹੈ ਜੀ, 3 ਕਿਲੋ ਸਰੋਂ ਲੈਣੀ ਹੈ। ਤੇ ਇਹਨੂੰ ਆਪਾਂ ਕੀ ਕਰਨਾ, ਗ੍ਰਾਈਂਡਰ 'ਚ ਪੀਸ ਲੈਣਾ। ਤੁਸੀਂ ਵੀਡੀਓ 'ਚ ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡਰ ਨਾਲ ਪੀਸ ਕੇ, ਸਰੋਂ ਆ ਇਹ, ਖਲ ਨਹੀਂ ਲੈਣੀ ਆਪਾਂ। ਕਈ ਵੀਰ ਕੀ ਕਰਦੇ ਆ, ਖਲ ਲੈ ਲੈਂਦੇ ਆ, ਖਲ ਨਹੀਂ ਵਰਤਣੀ, ਆਪਾਂ ਸਰੋਂ ਵਰਤਣੀ ਹੈ। ਤੇ 3 ਕਿਲੋ ਸਰੋਂ ਗ੍ਰਾਈਂਡਰ ਨਾਲ ਚੰਗੀ ਤਰ੍ਹਾਂ ਪੀਸ ਲੈਣੀ ਹੈ। ਤੇ ਤੀਜੇ ਨੰਬਰ ਤੇ ਆ ਗਿਆ ਜੀ ਗੋਬਰ, ਇਹ ਤਾਜ਼ਾ ਗੋਹਾ ਆਪਾਂ ਮੱਝਾਂ ਦਾ ਲੈ ਲੈਣਾ। ਇਹ ਵੀ 3-4 ਕਿਲੋ ਹੋਵੇ ਕੋਈ ਚੱਕਰ ਨਹੀਂ, ਵੱਧ ਪੈ ਜੂਗਾ, ਕੋਈ ਫਾਇਦੇ ਵਾਲੀ ਚੀਜ਼ ਹੈ, ਇਹ ਨੁਕਸਾਨ ਨਹੀਂ ਕਰਦੀ। ਇਹਨਾਂ ਨੂੰ ਆਪਾਂ ਇੱਕ ਡਰਮ 'ਚ ਪਾ ਲੈਣਾ ਹੈ। ਇਹਨਾਂ ਨੂੰ ਆਪਾਂ 10 ਦਿਨ ਤੱਕ ਇੱਕ ਡਰਮ 'ਚ ਰੱਖਣਾ, ਸੁਬਾਹ ਸ਼ਾਮ ਇਹਨੂੰ ਹਿਲਾਉਣਾ ਹੈ। ਤੇ ਉਦੋਂ ਬਾਅਦ ਇਹ ਵਰਤਣਾ ਪੌਦਿਆਂ 'ਚ, ਤੇ ਮਹੀਨੇ ਬਾਅਦ ਇਹ ਦੁਬਾਰਾ ਆਪਾਂ ਰਿਪੀਟ ਕਰਦੇ ਰਹਿਣਾ ਪੌਦਿਆਂ ਨੂੰ ਤੇ ਚੰਗੀ ਗਰੋਥ ਹੋਊਗੀ। ਤੇ ਆਜੋ ਆਪਾਂ ਤਿਆਰ ਕਰਦੇ ਹਾਂ। ਪਹਿਲਾਂ ਆਪਾਂ ਸਾਰਿਆਂ ਨਾਲੋਂ ਪਹਿਲਾਂ ਸਰੋਂ ਹੈ, ਸਰੋਂ ਇਹਦੇ ਵਿੱਚ ਪਾ ਦਿੰਦੇ ਹਾਂ।
ਉਦੋਂ ਆਪਾਂ ਗੁੜ ਪਾ ਦੇਣਾ ਇਹਦੇ 'ਚ। ਲਓ ਜੀ, ਗੁੜ ਪੈ ਗਿਆ ਜੀ। ਫਿਰ ਆਪਾਂ ਲਾਸਟ ਤੇ ਪਾਉਣਾ ਗੋਬਰ। ਤੇ ਇੱਕ ਆਪਾਂ ਇਦਾਂ ਦਾ ਪੈਪ ਵਰਤਾਂਗੇ ਜਿਹੜਾ ਇਹਨੂੰ ਚੰਗੀ ਤਰ੍ਹਾਂ ਹਿਲਾਇਆ ਜਾਊਗਾ। ਇਹ ਮਿਸ਼ਰਣ ਨੂੰ ਆਪਾਂ ਲਗਾਤਾਰ 10 ਦਿਨ ਸਵੇਰੇ ਸ਼ਾਮ ਦੋ ਟਾਈਮ ਹਿਲਾਉਣਾ ਜੀ। ਤੇ ਹਿਲਾਉਣ ਤੋਂ ਬਾਅਦ ਇਹ ਸਾਰਾ ਆਪਾਂ 10 ਦਿਨਾਂ ਬਾਅਦ ਇਹਨੂੰ ਵਰਤ ਸਕਦੇ ਹਾਂ। ਹਰੇਕ ਪੌਦੇ 'ਚ 1 ਲੀਟਰ, ਤੇ ਜਿਵੇਂ ਆਪਾਂ ਪਾਣੀ ਪਾਉਣਾ ਪੌਦੇ 'ਚ, ਉਦਾਂ 20 ਲੀਟਰ ਪਾਣੀ ਦੀ ਬਾਲਟੀ ਹੁੰਦੀ ਹੈ, ਉਹਦੇ 'ਚ 1 ਲੀਟਰ ਇਹ ਪਾ ਦੇਣਾ। ਇਦਾਂ ਆਪਾਂ ਇਹਨੂੰ ਵਰਤ ਸਕਦੇ ਹਾਂ ਤੇ ਤੁਹਾਡੇ ਪੌਦੇ ਚੰਗੀ ਗਰੋਥ ਦੇਣਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਤੇ ਇਹ ਚੀਜ਼ ਆਪਾਂ ਤਿਆਰ ਕਰ ਲਈ। ਇਹਦੇ ਨਾਲ ਕੀ ਕਰਨਾ, ਇੱਕ ਆਪਾਂ ਡਲਿਆਂ ਵਾਲੀ ਕਲੀ ਆਉਂਦੀ ਹੈ, ਜਿਹਨੂੰ ਚੂਨਾ ਕਹਿੰਦੇ ਨੇ, ਡਲਿਆਂ ਵਾਲੀ ਕਲੀ ਜਿਹੜੀ ਉਬਲਦੀ ਹੁੰਦੀ ਹੈ, ਉਹ ਆਪਾਂ ਕੀ ਕਰਨਾ, ਇੱਕ ਤੌੜੇ 'ਚ ਭਿਉਂ ਕੇ ਰੱਖ ਦੇਣੀ ਹੈ। ਜਦੋਂ ਪੂਰੀ ਉਬਲ ਗਈ, ਉਦੋਂ ਬਾਅਦ ਠੰਡਾ ਹੋਣ ਤੋਂ ਬਾਅਦ ਜਦੋਂ ਪਾਣੀ ਸਾਫ਼ ਹੋ ਗਿਆ, ਉਹ ਪਾਣੀ ਆਪਾਂ ਇਹਦੇ ਨਾਲ ਵਰਤਣਾ, ਉਹ ਕੈਲਸ਼ੀਅਮ ਦੀ ਕਮੀ ਜਿਹੜੀ ਪੂਰਾ ਕਰਦਾ। ਧੰਨਵਾਦ ਜੀ।